ਬਾਈਕ ਸਵਾਰ ਪਤੀ ਪਤਨੀ ਦੇ ਵੱਲੋਂ ਵੇਖੋ ਕਿੰਜ ਹੰਗਾਮਾ ਕਰ ਦਿੱਤਾ ਗਿਆ ਹੈ ਤੇ ਪਿੱਛੇ ਜਾਂਦੇ ਕੁਝ ਸ਼ਖਸ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਇਹ ਹਰਕਤ ਕੈਮਰੇ ਦੇ ਵਿੱਚ ਕੈਦ ਕਰ ਲਈ ਗਈ ਹੈ। ਦਰਅਸਲ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਤੀਵੀਂ ਆਦਮੀ, ਵੇਖੋ ਪਿੱਛੇ ਜਿਹੜੀ ਜਨਾਨੀ ਬੈਠੀ ਹੈ ਕਿਵੇਂ ਆਦਮੀ ਨੂੰ ਕੁੱਟਦੀ ਚਲੀ ਜਾ ਰਹੀ ਹੈ। ਦੋਵਾਂ ਹੱਥਾਂ ਦੇ ਨਾਲ ਉਸ ਨੂੰ ਜ਼ੋਰ-ਜ਼ੋਰ ਦੀ ਥੱਪੜ ਮਾਰਦੀ ਹੈ ਤੇ ਉਹ ਵਿਚਾਰਾ ਆਦਮੀ ਇੱਕ ਹੱਥ ਦੇ ਨਾਲ ਬਾਈਕ ਚਲਾਉਂਦਾ ਹੈ ਤੇ ਆਪਣੀ ਜਨਾਨੀ ਨੂੰ ਰੋਕ ਵੀ ਨਹੀਂ ਪਾ ਰਿਹਾ ਤੇ ਪਿੱਛੇ ਬੈਠੀ ਉਹ ਮਹਿਲਾ ਕਾਫੀ ਜ਼ਿਆਦਾ ਹੰਗਾਮਾ ਕਰਦੀ ਹੈ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
ले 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 ले। आराम से भी चूती दिमागी मछली चूती को वीडियो बना रहा हूँ, दिख जाएगा उसको।
ਬਾਈਕ ਸਵਾਰ ਪਤੀ ਪਤਨੀ ਦੇ ਵੱਲੋਂ ਵੇਖੋ ਕਿੰਜ ਹੰਗਾਮਾ ਕਰ ਦਿੱਤਾ ਗਿਆ ਹੈ ਤੇ ਪਿੱਛੇ ਜਾਂਦੇ ਕੁਝ ਸ਼ਖਸ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਇਹ ਹਰਕਤ ਕੈਮਰੇ ਦੇ ਵਿੱਚ ਕੈਦ ਕਰ ਲਈ ਗਈ ਹੈ। ਦਰਅਸਲ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਤੀਵੀਂ ਆਦਮੀ, ਵੇਖੋ ਪਿੱਛੇ ਜਿਹੜੀ ਜਨਾਨੀ ਬੈਠੀ ਹੈ ਕਿਵੇਂ ਆਦਮੀ ਨੂੰ ਕੁੱਟਦੀ ਚਲੀ ਜਾ ਰਹੀ ਹੈ। ਦੋਵਾਂ ਹੱਥਾਂ ਦੇ ਨਾਲ ਉਸ ਨੂੰ ਜ਼ੋਰ-ਜ਼ੋਰ ਦੀ ਥੱਪੜ ਮਾਰਦੀ ਹੈ ਤੇ ਉਹ ਵਿਚਾਰਾ ਆਦਮੀ ਇੱਕ ਹੱਥ ਦੇ ਨਾਲ ਬਾਈਕ ਚਲਾਉਂਦਾ ਹੈ ਤੇ ਆਪਣੀ ਜਨਾਨੀ ਨੂੰ ਰੋਕ ਵੀ ਨਹੀਂ ਪਾ ਰਿਹਾ ਤੇ ਪਿੱਛੇ ਬੈਠੀ ਉਹ ਮਹਿਲਾ ਕਾਫੀ ਜ਼ਿਆਦਾ ਹੰਗਾਮਾ ਕਰਦੀ ਹੈ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
ले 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 ले। आराम से भी चूती दिमागी मछली चूती को वीडियो बना रहा हूँ, दिख जाएगा उसको।
ਬਾਈਕ ਸਵਾਰ ਪਤੀ ਪਤਨੀ ਦੇ ਵੱਲੋਂ ਵੇਖੋ ਕਿੰਜ ਹੰਗਾਮਾ ਕਰ ਦਿੱਤਾ ਗਿਆ ਹੈ ਤੇ ਪਿੱਛੇ ਜਾਂਦੇ ਕੁਝ ਸ਼ਖਸ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਇਹ ਹਰਕਤ ਕੈਮਰੇ ਦੇ ਵਿੱਚ ਕੈਦ ਕਰ ਲਈ ਗਈ ਹੈ। ਦਰਅਸਲ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਤੀਵੀਂ ਆਦਮੀ, ਵੇਖੋ ਪਿੱਛੇ ਜਿਹੜੀ ਜਨਾਨੀ ਬੈਠੀ ਹੈ ਕਿਵੇਂ ਆਦਮੀ ਨੂੰ ਕੁੱਟਦੀ ਚਲੀ ਜਾ ਰਹੀ ਹੈ। ਦੋਵਾਂ ਹੱਥਾਂ ਦੇ ਨਾਲ ਉਸ ਨੂੰ ਜ਼ੋਰ-ਜ਼ੋਰ ਦੀ ਥੱਪੜ ਮਾਰਦੀ ਹੈ ਤੇ ਉਹ ਵਿਚਾਰਾ ਆਦਮੀ ਇੱਕ ਹੱਥ ਦੇ ਨਾਲ ਬਾਈਕ ਚਲਾਉਂਦਾ ਹੈ ਤੇ ਆਪਣੀ ਜਨਾਨੀ ਨੂੰ ਰੋਕ ਵੀ ਨਹੀਂ ਪਾ ਰਿਹਾ ਤੇ ਪਿੱਛੇ ਬੈਠੀ ਉਹ ਮਹਿਲਾ ਕਾਫੀ ਜ਼ਿਆਦਾ ਹੰਗਾਮਾ ਕਰਦੀ ਹੈ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
ले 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 ले। आराम से भी चूती दिमागी मछली चूती को वीडियो बना रहा हूँ, दिख जाएगा उसको।
ਬਾਈਕ ਸਵਾਰ ਪਤੀ ਪਤਨੀ ਦੇ ਵੱਲੋਂ ਆ ਵੇਖੋ ਕਿੰਜ ਹੰਗਾਮਾ ਕਰ ਦਿੱਤਾ ਗਿਆ ਹੈ ਤੇ ਪਿੱਛੇ ਜਾਂਦੇ ਕੁਝ ਸ਼ਖਸ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਇਹ ਹਰਕਤ ਕੈਮਰੇ ਦੇ ਵਿੱਚ ਕੈਦ ਕਰ ਲਈ ਗਈ ਹੈ। ਦਰਅਸਲ ਬਾਈਕ ਤੇ ਸਵਾਰ ਹੋ ਕੇ ਜਾ ਰਹੇ ਤੀਵੀਂ ਆਦਮੀ, ਵੇਖੋ ਪਿੱਛੇ ਜਿਹੜੀ ਜਨਾਨੀ ਬੈਠੀ ਹੈ ਕਿਵੇਂ ਆਦਮੀ ਨੂੰ ਕੁੱਟਦੀ ਚਲੀ ਜਾ ਰਹੀ ਹੈ। ਦੋਵਾਂ ਹੱਥਾਂ ਦੇ ਨਾਲ ਉਸ ਨੂੰ ਜ਼ੋਰ-ਜ਼ੋਰ ਦੀ ਥੱਪੜ ਮਾਰਦੀ ਹੈ ਤੇ ਉਹ ਵਿਚਾਰਾ ਆਦਮੀ ਇੱਕ ਹੱਥ ਦੇ ਨਾਲ ਬਾਈਕ ਚਲਾਉਂਦਾ ਹੈ ਤੇ ਆਪਣੀ ਜਨਾਨੀ ਨੂੰ ਰੋਕ ਵੀ ਨਹੀਂ ਪਾ ਰਿਹਾ ਤੇ ਪਿੱਛੇ ਬੈਠੀ ਉਹ ਮਹਿਲਾ ਕਾਫੀ ਜ਼ਿਆਦਾ ਹੰਗਾਮਾ ਕਰਦੀ ਹੈ, ਜਿਸ ਦੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ।
ले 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 ले। आराम से भी चूती तमाके मछली चूती को वीडियो बना रहा हूँ, दिख जाएगा उसको।